Board, kitchen, bed, down ceiling aluminium ਦਾ।
ਹਾਂ ਹਾਂ
ਕੌਣ ਕਿਸੇ ਦੇ ਆਵੇ ਜਾਵੇ, ਅੰਨ ਜਲ ਚੱਕ।
ਕਿਸ਼ਤੀਆਂ ਇਕੱਲੇ ਗੁਰਦੁਆਰਾ ਰੋਡ ਤੇ ਚੱਲ ਰਹੀਆਂ ਇਸ ਟਾਈਮ।
ਤੇ ਮਸ਼ਹੂਰੀ ਬਹੁਤ। ਅੱਛਾ।
ਉਦੋਂ ਮੀਂਹ ਨਹੀਂ ਸੀ ਪੈਂਦਾ, ਇਕੱਲਾ ਪਾਣੀ ਆਉਂਦਾ ਸੀ ਟਿੱਬਿਆਂ ਦੇ ਸਹਿਣਾ ਸੈਂ ਦੀ ਇੱਧਰ ਨੂੰ।
ਹਾਂ, ਹੁਣ ਮੀਂਹ। ਅੱਛਾ ਅੱਛਾ। ਤੀ ਮਾੜੀ ਮੰਤਰੀ ਵੀ ਉੱਥੇ ਪਹੁੰਚਿਆ ਹੈਗਾ, ਬਹੁਤ ਬਹੁਤ ਧੰਨਵਾਦ। ਹਾਂਜੀ, ਸਾਰੇ ਕੀ ਹਾਲ ਚਾਲ, ਠੀਕ ਹੋ? ਲਓ ਜੀ, ਆਪਾਂ ਅੱਜ ਵਾਹਿਗੁਰੂ ਦਾ ਨਾਮ ਲੈ ਕੇ, ਰੱਬ ਦਾ ਨਾਮ ਲੈ ਕੇ ਬਲੌਗ ਕਰਦੇ ਹਾਂ ਸਟਾਰਟ। ਲਓ ਜੀ, ਆਪਾਂ ਗੱਡੀ ਕਰ ਲਈ, ਰੱਬ ਦੀ ਵੀ ਪੂਰੀ ਕਰੋਪੀ ਆਈ ਪਈ ਆ, ਪਤਾ ਨਹੀਂ ਕੀ ਗੱਲ ਆ। ਦੇਖੋ, ਮੀਂਹ ਬਹੁਤ ਜ਼ਿਆਦਾ ਆ। ਲਓ ਜੀ, ਆਪਾਂ ਆਪਣੇ ਕੰਮ ਤੇ ਚੱਲਦੇ ਹਾਂ। ਆ ਦੇਖੋ ਜੀ, ਬਹੁਤ ਜ਼ਿਆਦਾ ਮੀਂਹ ਪਈ ਜਾਂਦਾ ਹੈਗਾ, ਕੋਈ ਨਾ ਹੀ ਨਹੀਂ ਹੈਗਾ ਵੀ ਹਟ ਜੇ। ਗਰੀਬਾਂ ਦੀਆਂ ਵਿਚਾਰੇ ਜਿਹਨਾਂ ਦੀਆਂ ਛੱਤਾਂ ਬੱਲਾਂ ਬਾਲਿਆਂ ਦੀਆਂ, ਉਹ ਚੋਣ ਲੱਗ ਗਏ। ਇਹਦਾ ਸੀਮਿੰਟ ਵਾਲਿਆਂ ਨੂੰ ਸਲੇ ਸਲੇਪ ਉਹ ਆ ਗਈ, ਇਹਨਾਂ ਸਲਾਬ ਆ ਗਈ। ਇੰਨਾ ਬੁਰਾ ਹਾਲ ਆ ਬਈ, ਬਾਲਿਆਂ ਵਾਲੀਆਂ ਤਾਂ ਛੱਤਾਂ ਚੋਣੀਆਂ ਹੀ ਚੋਣੀਆਂ ਨੇ। ਇਹ ਤਾਂ ਜਿਹੜੇ ਆਪਣੇ ਲੈਟਰ ਪਾਏ ਹੋਏ ਉਹਨਾਂ ਨੂੰ ਵੀ ਸਲਾਬਾ ਸਲਾਬ ਆ ਗਈ ਤੇ ਬਹੁਤ ਬੁਰਾ ਹਾਲ ਹੋਇਆ ਪਿਆ ਗਾ। ਰੱਬ ਦੀ ਦੇਖੋ, ਮੀਂਹ ਦੇਖੋ, ਕੀ ਇਸ ਨੂੰ ਦੱਸੀਏ, ਵਾਹਿਗੁਰੂ ਨੂੰ ਭਲੀ ਕਰੇ ਬਸ ਹੁਣ ਤਾਂ। ਆਹ ਦੇਖੋ, ਵਾਹਿਗੁਰੂ ਵਾਹਿਗੁਰੂ, ਬਸ ਪਰਮਾਤਮਾ ਹੀ ਭਲੀ ਕਰੇ। ਰੱਬਾ ਤੂੰ ਤਾਂ ਹੁਣ ਰੱਬ ਵੀ ਉਹੀ ਹੈਗਾ ਪਰਮਾਤਮਾ। ਕੱਚ ਪਤੰਦਰਾ ਛੱਡੀ ਤੂੰ ਵੀ ਨਹੀਂ। ਦੇਖ, ਆਹ ਦੇਖੋ ਨਾ ਕਿੰਨਾ ਪਾਣੀ ਆ ਬਈ। ਲਓ ਜੀ, ਕਹਿੰਦੇ ਹੁੰਦੇ ਆ ਬਹੁਤ ਟਾਈਮ ਤੜਕੇ ਦਾ ਲੱਗਿਆ ਧੂੰਆਂ ਠਾਉਣਾ ਮੀਂਹ, ਕਹਿੰਦੇ ਨਾ ਉਵੇਂ ਧੂੰਆਂ ਠਾ ਰੱਖਿਆ ਰੱਬ ਨੇ ਵੀ। ਨੌ ਤਰੀਕ ਤਾਂ ਹੀ ਦੱਸਿਆ, ਅੱਜ ਤਾਂ ਚਾਰ ਹੀ ਹੋਈ ਹੈਗੀ। ਦੇਖੋ ਤਾਂ ਤਿੰਨਾਂ ਉਹਦੇ ਚਾਰ, ਮੈਂ ਤਰੀਕ ਭੁੱਲ ਗਿਆ ਜ਼ਰੂਰ ਦੇਖਣੀ। ਆਹ ਦੇਖੋ ਬਈ, ਕਿਆ ਹਾਲ ਨੇ, ਕਿਆ ਦੇਖੋ। ਲਓ ਜੀ, ਇੱਕ ਤੁਸੀਂ ਗੱਲ ਸੁਣੀ ਆ, ਕਹਿੰਦੇ ਖਾਣੇ ਖਾਣੇ ਤੇ ਕਹਿੰਦੇ ਦਾਣੇ ਦਾਣੇ ਤੇ ਬੰਦੇ ਬੰਦੇ ਦਾ ਨਾਂ ਲਿਖਿਆ ਜਾਂਦਾ ਹੈਗਾ। ਇਹ ਮੇਰੀ ਮਾਤਾ ਹੈਗੀ, ਇਹ ਮੈਨੂੰ ਫੋਨ ਕਰਕੇ ਕਹਿੰਦੀ ਕੰਮ ਆ ਮੇਰੀ ਫੋਨ ਤੇ ਸੁਣ ਲਾ।
ਹੋਰ।
ਮੈਂ ਖੜ ਜਾ, ਇੱਥੇ ਹੀ ਆਉਣਾ। ਇੱਥੇ ਆ ਕੇ ਮੈਨੂੰ ਕੀ ਕੀ ਮਿਲਿਆ, ਕੀ ਮਿਲਿਆ ਮਾਤਾ?
ਲੱਡੂ, ਲੱਡੂ, ਚਾਹ।
ਚਾਹ ਦੇ ਲੱਡੂ ਮਿਲੇ, ਇਹਨਾਂ ਦਾ ਨਾਂ ਲਿਖਿਆ ਹੋਇਆ ਸੀਗਾ, ਤਾਂ ਕਰਕੇ ਕਹਿੰਦੇ ਹੁੰਦੇ ਵੀ ਦਾਣੇ ਦਾਣੇ ਤੇ ਨਾਂ ਲਿਖਿਆ ਨਾ ਵੀ।
ਗੱਲ ਤਾਂ ਪੱਕੀ ਹੈ। ਐਵੇਂ ਨਾ ਕਾਕਾ।
ਕੀ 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 ਕਹਿੰਦੀ ਮਾਤਾ ਦੁਬਾਰੇ ਅਸੀਂ?
ਇਹ ਪਤਾ ਐ ਹੁੰਦਾ ਹੈ ਵੀ ਜਿਹੜਾ ਕੌਣ ਕਿਸੇ ਦੇ ਆਵੇ ਜਾਵੇ, ਅੰਨ ਜਲ ਚੱਕ ਲਿਆਵੇ।
ਹਾਂ ਹਾਂ, ਇਹ ਅੰਜਲ ਚੱਕ ਲਿਆ, ਦੇਖ ਲੈ ਪੂਰਾ ਮੀਂਹ ਪਈ ਜਾਂਦਾ ਯਾਰ, ਮੈਂ ਜਾਂਦਾ ਸੀ ਮੈਂ।
ਵੀ ਤੂੰ ਨਹੀਂ ਸੀ ਆਉਂਦਾ, ਮੈਂ ਨਹੀਂ ਸਕਦੀ ਸੀ। ਮੀਂਹ ਪਈ ਜਾਂਦਾ ਸੀ, ਤੇਰਾ ਰਲਿਆ ਸੀ, ਤੂੰ ਖਾ ਗਿਆ। ਸਾਡੇ ਸੁੱਖ ਨਾਲ ਮੁੰਡੇ ਦਾ ਵਧਾਈ ਦਾ ਡੱਬਾ ਆਇਆ ਸੀ, ਚੰਗੇ ਭਾਗਾਂ ਵਾਲਾ ਹਨਾ, ਇਹ ਤੂੰ ਖਾ ਲਿਆ।
ਹਾਂ, ਲਾ ਦੇਖ, ਇਹ ਮੈਂ ਖਾ ਲਿਆ ਫਿਰ। ਠੀਕ ਹੈ, ਚਲੋ ਜੀ। ਲਓ ਜੀ, ਆਪਾਂ ਚੱਲੇ ਹਾਂ ਹੁਣ। ਇਹਨੂੰ ਕਹਿੰਦੇ ਨੇ ਖਾਣੇ ਖਾਣੇ ਤੇ ਲਿਖਿਆ ਨਾ, ਬੰਦੇ ਦਾ ਨਾਂ ਲਿਖਿਆ ਹੁੰਦਾ ਵੀ ਦਾਣੇ ਦਾਣੇ ਦੇ ਖਾਣੇ ਖਾਣੇ ਤੇ, ਮੈਥੋਂ ਖਾਣਾ ਨਿਕਲ ਜਾਂਦਾ ਮੂੰਹ ਚੋਂ, ਵੀ ਦਾਣੇ ਦਾਣੇ ਤੇ ਨਾਂ ਲਿਖਿਆ ਹੈਗਾ। ਮੈਂ ਆਇਆ ਉਧਰੋਂ, ਮਾਤਾ ਕਹਿੰਦੀ ਲੱਡੂ ਖਾ, ਉਧਰੋਂ ਭਾਬੀ ਜੀ ਆ ਕੇ ਕਹਿੰਦੇ ਵੀ ਚਾਹ ਪੀਓ। ਤੇ ਹੁਣ ਜਾਂਦੇ ਆ ਵੀ ਰੋਡ ਤੋਂ ਜਾਂਦੇ ਜਾਂਦੇ ਦੇਖ ਲੈ ਆਪਾਂ ਨੂੰ ਉੱਤਰ ਗਏ, ਸੱਦਿਆ ਵੀ ਤੇਰੀ ਚਾਹ ਲਿਖੀ ਹੋਈ ਆ। ਤੁਹਾਡੇ ਨਾਲ ਵੀ ਦੋਸਤੋ ਕਈ ਵਾਰ ਇਹੋ ਜਿਹਾ ਐਂ ਗੱਲ ਹੋਈ ਹੈ, ਮੈਨੂੰ ਜ਼ਰੂਰ ਦੱਸਿਓ। ਲਓ ਜੀ, ਚੱਲਦੇ ਆਪਾਂ, ਬਲੌਗ ਨਾਲ ਆਪਣਾ ਜੁੜੇ ਰਹੋ।
ਇੱਕ ਮੈਨੂੰ ਇਹ ਦੱਸੋ, ਜਿਹਦੇ ਘਰੇ ਧੀ ਰਾਣੀਆਂ, ਉਹਨਾਂ ਦੇ ਘਰੇ ਕੌਣ ਕੌਣ ਐਂ ਕਰਦੀ ਆ ਧੀ ਉਹਨਾਂ ਦੀ? ਦੇਖਿਓ, ਦਿਖਾਉਣਾ। ਆਹ ਦੇਖੋ, ਆਹ ਇਹਦੇ ਪੈਨ ਨੇ ਪੂਰੇ ਕਲਰ ਕਰਦੀ ਆ ਇਹ। ਦੇਖ ਮੇਰੀ ਧੀ ਰਾਣੀ ਦੇ ਕੰਮ ਪੂਰਾ ਉਹ ਕਰ ਰੱਖਿਆ। ਛੁੱਟੀਆਂ ਹੈਗੀਆਂ ਨੇ ਹੁਣ, ਹੁਣ ਆਹ ਮਸ਼ੀਨ ਤੇ ਬੈਠੀ ਆ ਆਪਦੀ ਦਾਦੀ ਨਾਲ। ਹੈ ਓਏ ਪੁੱਤ, ਕੀ ਬਣਾਉਣਾ ਇਹ? ਆ ਟੈਬ ਤੇ ਦੇਖ ਦੇਖ ਬਣਾਈ ਜਾਂਦੀ ਆ।
ਦੱਸ ਦੇ ਲੈ ਪੁੱਤ।
ਇੱਧਰ ਆਹ ਰੰਗ ਇੱਥੇ ਤਾਂ ਰੱਖੇ ਨੇ, ਲੈ ਆਪਦੀ ਫੋਟੋ ਵਾਲੀ ਕਾਪੀ ਬਣਵਾ ਲਈ। ਆ ਲੈ, ਆਹ ਸਟੈਂਡ ਸਿੱਧੂ ਦੀ ਫੋਟੋ ਉੱਥੇ ਧਰਤੀ, ਪੂਰੇ ਉਹ ਕਰ ਰੱਖਿਆ ਨੇ ਸਾਡੀ ਕੁੜੀ ਨੇ ਭਾਈ। ਲਓ ਜੀ, ਸਤਿ ਸ੍ਰੀ ਅਕਾਲ। ਮੌਸਮ ਤੁਹਾਨੂੰ ਪਤਾ ਹੀ ਹੈ ਕਿਹੋ ਜਿਹਾ ਅੱਜ ਕੱਲ੍ਹ। ਰੱਬ ਕਹਿੰਦੇ ਨੌ ਦਸ ਤਰੀਕ ਤਾਈਂ ਪਾਊ ਹਜੇ ਮੀਂਹ, ਘਾਟ ਰਹਿੰਦੀ ਹੋਊ ਭਾਈ ਇਹਦੀ ਕੋਈ ਲੇਖਾ ਦੇਖਾ ਲੇਖਾ ਜੋਖਾ ਲੇਖਾ ਦੇਖਾ ਨਹੀਂ ਲੇਖਾ ਜੋਖਾ ਇਹਦਾ ਰਹਿੰਦਾ ਉਹ ਤਾਂ ਕਰਕੇ ਆ। ਅਤੇ ਮੌਸਮ ਦੇਖੋ ਲੈ, ਹਜੇ ਵੀ ਬੱਦਲਵਾਈ ਖੜੀ ਆ। ਆਥਣ ਦੇ ਪੰਜ ਵਾਂਗੂ ਵੱਜ ਗਏ, ਹਾਂ ਪੰਜ ਵੱਜ ਗਏ, ਪੰਜ ਸਾਢੇ ਪੰਜ ਆ ਕੇ ਪੈ ਗਏ ਸੀ ਡਿਊਟੀ ਤੋਂ, ਠੰਡੀ ਸੀ ਸੰਦੇਹਾ ਆ ਗਏ ਸੀ। ਅਤੇ ਹੁਣ ਮਾੜਾ ਜਿਹਾ ਧੀ ਰਾਣੀ ਕਹਿੰਦੀ ਕੁਛ ਲਿਆ ਖਾਣ ਨੂੰ, ਮੈਂ ਲਿਆਉਣਾ ਪੁੱਤ। ਲਓ ਆਪਾਂ ਆਹ ਦੇਖੋ, ਮੈਂ ਹਜੇ ਗੋਡੇ ਤੇ ਸੱਟ ਹਜੇ ਠੀਕ ਨਹੀਂ ਹੋਈ। ਉਹ ਕਿਤੋਂ ਡਿੱਗੇ ਸੀ, ਦਿਖਾਉਣਾ ਤੁਹਾਨੂੰ। ਇਹ ਇਹ ਤੋਂ ਡਿੱਗੇ ਸੀ ਭਾਈ। ਇਹ ਵਿਚਾਰਾ ਇਹ ਝੋਟਾ ਖੜੀ ਆ ਇਹਦੀ ਪੈਂਚਰ ਲਾਉਣ ਵਾਲਾ ਸਾਈਕਲ ਖੜਿਆ, ਲੈ ਇਹਦਾ ਆਹ ਟੁੱਟ ਗਿਆ। ਇਹਨੇ ਬਚਾਤੀ ਜੀ, ਨਾ ਟੁੱਟਦਾ ਸੱਟ ਜ਼ਿਆਦਾ ਹੀ ਲੱਗਦੀ। ਇਹ ਤਿਲਸਦੀਆਂ ਨੇ ਭੈਣ ਦੇ ਯਾਰ ਨੂੰ। ਲਓ ਜੀ, ਰੱਬ ਨੇ ਪੂਰਾ ਚੱਕੜ ਚੱਕੜ ਕਰ ਰੱਖਿਆ, ਗਾਰਾ ਹੀ ਗਾਰਾ ਪਿੰਡ ਦੇ ਚਾਰੇ ਪਾਸੇ, ਚਾਰੇ ਕਿਆ ਥੋੜ੍ਹੇ ਪਾਸੇ ਆ, ਦੂਜੇ ਪਾਸੇ ਤਾਂ ਵੱਡੀ ਸੜਕ ਆ। ਚੱਲ ਮੀਂਹ ਆਪਦਾ ਫਿਰ ਰੁੱਖ ਤਾਂ ਦਿਖਾਉਂਦੀ ਹੁੰਦਾ ਨਾ। ਮੌਸਮ ਹਜੇ ਵੀ ਦੇਖ ਦੇਖੋ, ਬੱਦਲਵਾਈ ਦੇਖੋ ਤੁਸੀਂ, ਹਜੇ ਵੀ ਘੁਲਿਆ ਪਿਆ। ਇਹਨੂੰ ਐਂ ਵੀ ਮੈਂ ਹੋਰ ਪਾਵਾਂ। ਦੇਖਦੇ ਹਾਂ ਕੀ ਬਣਦਾ ਅੱਜ ਰਾਤ ਨੂੰ। ਪਹੁੰਚ ਚੁੱਕੇ ਆਪਾਂ, ਕਿੱਥੇ ਪਹੁੰਚ ਚੁੱਕੇ ਹਾਂ? ਹੋ ਬਾਬੂ ਜੀ, ਦੇਖਦੇ ਬਾਬੂ ਦਾ ਢਿੱਡ ਆਹ ਦੇਖ ਦੇਖ, ਆ ਐ ਐ ਕਮਾਉਂਦਾ ਸਾਰੇ ਉੱਥੇ ਹੀ ਆ ਮਾਇਆ ਇਹਦੇ ਕੋਲ ਆ ਮਾਇਆ ਢਿੱਡ ਜਾਣਾ ਬੰਦਰਾ।
ਕੁਰਸੀ ਇਕੱਠੀ ਕਰੀ ਹੋਈ ਹੈ।
ਮਾਇਆ ਕਿੱਥੇ ਕਰਕੇ ਨੇ ਕਿੱਥੇ ਢਿੱਡ ਜਾ ਜੇ, ਤੇਰਾ ਢਿੱਡ ਨਹੀਂ, ਮੇਰਾ ਢਿੱਡ ਨਹੀਂ, ਇਹ ਇਹਦਾ ਢਿੱਡ ਦੇਖੋ, ਉਹ ਦੇਖੋ, ਆਹ ਉਹ ਦੇਖ।
ਓਏ ਦਿਖਾਇਆ ਤਾਂ ਹੈਗਾ ਢਿੱਡ ਚ। ਜੇ ਤੇਰਾ ਢਿੱਡ ਨਹੀਂ ਫਿਰ ਕਿਸੇ ਦਾ ਵੀ ਨਹੀਂ। ਕੌਣ ਕਹਿੰਦਾ ਵੀ ਤੇ ਕੌਣ ਕਹਿੰਦਾ ਤੇਰਾ ਢਿੱਡ ਨਹੀਂ ਹੈ? ਪੰਦਰਾਂ ਬਾਰਾਂ ਲਿਖਿਆ ਇਹਦੇ ਤੇ।
ਚੱਲ ਪ੍ਰਮਾਤਮਾ ਕਹਿੰਦਾ ਤੇ ਕੋਈ ਜ਼ਿਆਦੇ ਰਹੇ ਭਾਈ, ਫੇਰ ਹੀ ਲੈ ਕੇ ਆਵਾਂਗੇ ਇੱਥੇ ਕੋਈ ਬੰਦਰਾ।
ਹੋਰ ਠੀਕ ਹੈ?
ਹਾਂ, ਉਹ ਦੱਸ ਤਕੜਾ ਜ਼ਿਆਦੇ ਨਾ ਇਹਦੇ ਕੋਲ ਆਪਣੇ ਨੂੰ।
ਵਧੀਆ ਵਧੀਆ ਵਧੀਆ। ਹਾਂ ਹਾਂ, ਚੰਗੀ ਗੱਲ ਹੈ, ਮਾਲਕ ਜ਼ਿਆਦਾ ਹੀ ਰੱਖੇ ਇੱਥੇ।
ਹਾਂ, ਇਕੱਠੇ ਕਰ। ਆਏ ਹਾਏ, ਅਸੀਂ ਤਾਂ ਆਪ ਕਹਿੰਦੇ ਵੀ ਜ਼ਿਆਦੇ ਰਹੇ, ਸਾਨੂੰ ਅਸੀਂ ਲੈ ਲਿਆ ਕਰਾਂਗੇ ਤੇਥੋਂ। ਹੋ ਠੀਕ ਆ?
ਵਧੀਆ ਬਾਬਾ, ਫੁੱਲ ਪਾਣੀ ਹੈ, ਵਾਧੂ ਬਾਰਿਸ਼।
ਭਿੱਖੀ ਦਾ ਕੀ ਹਾਲ ਆ ਵਾਰਸ ਦਾ? ਹੈ ਵਾਧੂ ਇੱਥੇ ਕਿੰਨਾ ਕਾ
ਹੂੰ, ਬਹੁਤ ਜ਼ਿਆਦਾ ਬਾਰਿਸ਼ ਹੈ।
ਕਿਸ਼ਤੀਆਂ ਨਾਲੇ ਭਿੱਖੀ ਦੇ ਕਿਸ਼ਤੀਆਂ ਦੀ ਮਸ਼ਹੂਰੀ ਬਹੁਤ।
ਕਿਸ਼ਤੀਆਂ ਇਕੱਲੇ ਗੁਰਦੁਆਰਾ ਰੋਡ ਤੇ ਚੱਲ ਰਹੀਆਂ ਇਸ ਟਾਈਮ, ਸਾਡੇ ਵਾਲੇ ਪਾਸੇ ਨਹੀਂ ਗਿਆ।
ਅੱਛਾ, ਤੁਹਾਡੇ ਵਾਲੇ ਪਾਸੇ, ਤੁਹਾਡੇ ਵਾਲੇ ਪਾਸੇ ਚੱਲ ਬਚਤ ਹੈ ਇਹਨਾਂ ਵਾਲੇ ਪਾਸੇ ਬਦਰਾ। ਹਾਂ, ਹੋਰ ਵੀ ਠੀਕ ਹੈ।
ਚੱਲ ਇਹ ਵੀ ਲੋਟ ਹੈ।
ਚੱਲ ਟੌਫੀਆਂ ਦੇ ਦੇ ਪੰਜ ਰੁਪਏ ਬਸ।
ਬਸ।
ਕੀ ਹਾਲ ਚਾਲ ਆ ਮੁੰਡਿਆ?
ਬਹੁਤ ਵਧੀਆ ਚਾਚਾ ਜੀ।
ਉਹ ਤੈਨੂੰ ਵਧਾਈਆਂ ਪਹਿਲਾਂ ਤਾਂ ਨਵੀਂ ਦੁਕਾਨ ਦੀ।
ਪਰਮਾਤਮਾ ਸਭ ਨੂੰ ਵਧਾਵੇ, ਪਰਮਾਤਮਾ ਸਭ ਨੂੰ ਵਧਾਵੇ।
ਲਓ ਜੀ ਪਿੰਡ ਵਾਲੇ ਮੁੰਡਿਓ, ਇਹ ਆਪਣਾ ਪਿੰਡ ਦਾ ਹੀ ਮੁੰਡਾ, ਇਹਨੇ ਇੱਥੇ ਦੁਕਾਨ ਕਰ ਲਈ। ਵੈਸੇ ਤਾਂ ਮਹੂਰਤ ਤੇ ਤੁਸੀਂ ਆਏ ਹੋਵੋਗੇ ਸਾਰੇ। ਆ ਲਓ ਜੀ, ਲੱਕੜ ਦੀ ਦੁਕਾਨ ਕਰ ਲਈ। ਲੱਕੜ ਦਾ ਕੰਮ ਕੀ ਕੀ ਕੰਮ ਕਰਦਾ ਪੁੱਤ?
ਹਮ, ਜੋੜੀ ਪੱਲਾ, cupboard, kitchen, bed, down ceiling, aluminium ਦਾ ਕਿਸੇ ਵੀ ਤਰ੍ਹਾਂ ਦਾ ਕੰਮ ਆ ਫਰਨੀਚਰ ਦੇ ਰਿਲੇਟਡ।
ਹਾਂ ਹਾਂ ਹਾਂ, ਫਰਨੀਚਰ ਦੇ ਰੇਟ ਠੀਕ ਹੈ,
ਹਾਂ, ਤੇ ਉਹ ਸਾਰਾ ਕੰਮ ਕਰਦੇ ਆਪਾਂ।
ਓਕੇ।
ਲੇਬਰ ਰੇਟ ਤੇ ਵੀ ਕਰਦੇ ਹਾਂ, ਵਿਦ ਮਟੀਰੀਅਲ ਵੀ ਕਰਦੇ ਹੈਗੇ।
ਅੱਛਾ, ਜੇ ਕਿਸੇ ਨੇ ਸਮਾਨ ਦੇ ਕੇ ਕਰਾਉਣਾ ਤਾਂ ਵੀ ਕਰਾ ਲਓ, ਤੇਰਾ ਸਮਾਨ ਲੈ, ਤੂੰ ਆਪਦੇ ਸਮਾਨ ਲਿਆ ਕੇ ਕਰੇਗਾ ਤੂੰ ਵੀ ਠੀਕ ਹੈ।
ਤਾਂ ਵੀ ਕਰਵਾ ਸਕਦੇ ਹਾਂ। ਹਾਂ, ਵਿਦ ਮਟੀਰੀਅਲ ਉਵੇਂ ਵੀ ਕਰਵਾ ਸਕਦੇ ਹਾਂ।
ਤੇ ਰੇਟ ਰੇਟ ਭਾਈ ਜਾਇਜ਼ ਲਈ।
ਬਾਕੀ ਆਪਣਾ ਬਾਕੀ ਬਾਕੀ ਆਪਣਾ ਕੰਮ ਚੱਲੀ ਜਾਂਦਾ ਜਗਤੀ ਦੇ।
ਹਾਂ
ਆਪਾਂ ਗਾਹਾਂ ਵਾਲੀ ਵੀਡੀਓ ਦੇ ਵਿੱਚ ਜਗਤੀ ਦੇ ਕੰਮ ਦਿਖਾਵਾਂਗੇ।
ਠੀਕ ਆ। ਲਓ ਵੀ ਮਿੱਤਰੋ, ਜਦੋਂ ਕੰਪਲੀਟ ਹੋ ਗਿਆ ਕੰਮ ਮੁੰਡੇ ਦਾ, ਤੁਹਾਨੂੰ ਇਹ ਮੁੰਡੇ ਦਾ ਕੰਮ ਕਰਿਆ ਦਿਖਾਵਾਂਗੇ।
ਥੋੜਾ
ਪੰਜ ਦਸ ਦਿਨਾਂ 'ਚ ਕੰਪਲੀਟ ਇੱਕ ਕੋਠੀ ਦਾ ਕੰਮ ਕਰਿਆ ਮੁੰਡੇ ਨੇ, ਤੁਹਾਨੂੰ ਕੰਮ ਕਰਿਆ ਦਿਖਾਵਾਂਗੇ। ਮੇਰੇ ਜਿਹੜੇ ਲਵੇ ਲਾਉਂਦੇ ਪਿੰਡ ਦੇ ਨੇ, ਆਪਣੇ ਪਿੰਡ ਦੇ, ਤੇ ਜਿਹੜੇ ਮੇਰੇ ਵੀਡੀਓ ਦੇਖ ਰਹੇ ਆ ਦੂਰ ਦਰਾਡੇ, ਉੱਥੇ ਵੀ ਪਹੁੰਚੂਗਾ।
ਬਾਕੀ ਆਪਣੇ ਲਵੇ ਬਾਕੀ ਆਪਣੇ ਲਵੇ ਜੋਗੇ ਤੋਂ ਕੰਮ ਚੱਲੀ ਜਾਂਦਾ ਗਾ।
ਹਾਂ
ਜਦੋਂ ਇਹ ਕੰਪਲੀਟ ਹੋ ਗਿਆ, ਆਪਾਂ ਇਹਦੀ ਵੀ ਵੀਡੀਓ ਬਣਾ ਕੇ ਲਿਆਵਾਂਗੇ।
ਹਾਂ ਹਾਂ, ਇਸ ਤੈਨੂੰ ਜੇ ਜਿਹਨਾਂ ਨੇ ਕੰਮ ਕਰਿਆ ਤੁਹਾਨੂੰ ਵੀਡੀਓ ਦਿਖਾ। ਬਹੁਤ ਟਾਈਮ ਦਾ ਮੁੰਡਾ ਕੰਮ ਕਰਦਾ ਹੈਗਾ, ਹੁਣ ਇਹਨੇ ਖੁਦ ਦਾ ਕੰਮ ਕਰਿਆ ਹੈਗਾ। ਸਾਰੇ ਮਿੱਤਰਾਂ ਨੂੰ, ਵੀਰਾਂ ਨੂੰ ਬੇਨਤੀ ਆ ਵੀ ਮੁੰਡੇ ਦਾ ਸਾਥ ਦਿਓ, ਠੀਕ ਆ? ਆਪਣੇ ਬੰਦਿਆਂ ਦਾ ਸਾਥ ਦੇਈਦਾ ਹੁੰਦਾ, ਚੰਗੀ ਗੱਲ ਆ। ਲਓ ਵੀ ਮਿਲਦੇ ਆ ਤੈਨੂੰ, ਨਾਲੇ ਉਹ ਤੇਰੀ ਵੀਡੀਓ ਬਣਾਉਣੇ ਆ, ਤੇ ਉਹਨੂੰ ਦਿਖਾਵਾਂਗੇ ਕੋਠੀ ਵਾਲੀ ਵੀਡੀਓ ਇਹਦੀ।
ਹਾਂਜੀ ਹਾਂ, ਓਕੇ ਚਾਚਾ ਜੀ। ਓਕੇ ਜੀ।
ਓਕੇ ਭਾਈ। ਲਓ ਜੀ, ਇਹ ਮੁੰਡੇ ਦੀ ਦੁਕਾਨ ਦਾ ਨਾਂ ਹੈਗਾ ਮੋਤੀ ਮੇਹਰਾ ਵੁੱਡ ਐਂਡ ਫਰਨੀਚਰ ਵਰਕਸ ਹੈ। ਇੱਥੇ ਹਰ ਪ੍ਰਕਾਰ ਹਰ ਤਰ੍ਹਾਂ ਦਾ ਫਰਨੀਚਰ ਤਿਆਰ ਕੀਤਾ ਜਾਂਦਾ, ਜਿਵੇਂ ਕਿ ਬੈੱਡਰੂਮ, ਡਰਾਇੰਗ ਰੂਮ, ਜੋੜੀਆਂ, ਪੱਲੇ, cupboard, chicken design, chicken ਨਹੀਂ kitchen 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 chicken ਨਹੀਂ kitchen.
Kitchen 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 down ceiling labour ਰੇਟਾਂ ਤੇ ਮਟੀਰੀਅਲ।
ਠੀਕ ਆ ਬਾਈ, ਬਹੁਤ ਬਾਵਜ ਬਹੁਤ ਵਧੀਆ ਰੇਟਾਂ ਤੇ ਕਰਿਆ ਜਾਂਦਾ, ਕੋਈ ਐ ਵੀ ਨਹੀਂ ਵੀ ਬਾਹਲੇ ਰੇਟ ਲੈ ਲਏ ਤੁਹਾਤੋਂ, ਠੀਕ ਆ। ਆਹ ਦੇਖੋ ਜੀ, ਇਹਨੂੰ ਕਹਿੰਦੇ ਆ ਸੱਤ ਰੰਗੀ ਪੀਂਘ, ਤੇ ਰੱਬ ਦੇ ਰੰਗ ਨਿਆਰੇ ਨੇ ਕਹਿੰਦੇ। ਇਹ ਆ ਸੱਤ ਰੰਗੀ ਪੀਂਘ, ਦੇਖੋ ਇਹਨੂੰ ਕਹਿੰਦੇ ਨੇ ਸੱਤ ਰੰਗੀ ਪੀਂਘ ਭਾਈ। ਕੋਈ ਕਈ ਵਾਰ ਪਿੰਡ ਚ ਉਹ ਵੀ ਰੌਲਾ ਵੀ ਪੈ ਜਾਂਦਾ, ਦੇਖੋ। ਹੋ ਠੀਕ ਆ ਜਗੁੰਦਰਾ? ਓਏ ਜਗੁੰਦਰਾ, ਕੀ ਹਾਲ ਆ? ਕਿਆ ਹੋ ਗਿਆ? ਅੱਛਾ, ਹੋਰ ਮੇਵੇ ਠੀਕ ਆ? ਓਕੇ। ਕਿੱਥੇ ਆਂਦਾ ਓਏ? ਕਿੱਥੇ ਆਂਦਾ ਇਹ? ਇਹ ਕਿੱਥੇ ਆਂਦਾ? ਲਾ ਇਹਦੇ ਦੋ, ਕਿੱਥੇ ਆਂਦਾ ਤੂੰ? ਲਓ ਜੀ, ਹਨੇਰਾ ਹੋ ਚੁੱਕਿਆ ਪੂਰਾ, ਬੱਦਲਬਾਈ ਹਜੇ ਵੀ ਖੜੀ ਆ, ਦੇਖੋ ਆ ਦੇਖੋ, ਰੱਬ ਹਜੇ ਵੀ ਕਹਿੰਦੇ ਹੁੰਦੇ ਸਿਰ ਤੇ ਖੜਾ ਹੈਗਾ ਪੂਰਾ ਭਾਈ, ਇੱਧਰ ਦੇਖ ਨਹੀਂ ਰਿਹਾ ਹਜੇ। ਲਓ ਜੀ, ਇੱਕ ਗੱਲ ਮੈਂ ਹੋਰ ਕਹਿਣਾ, ਆਪਾਂ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਲਿਆ ਰਹੇ ਹਾਂਗੇ, ਕੋਈ ਗੱਲ ਨਹੀਂ। ਉੱਥੇ ਨਾ ਕੁਛ ਵੀਡੀਓ ਆਈਆਂ ਨੇ ਵੀ ਯਾਰ ਵਿੱਚ ਹੋਰ ਲੈ ਕੇ ਇਹਨਾਂ ਨੂੰ ਲੋੜ ਨਹੀਂ, ਕੁਛ ਨਹੀਂ ਹੁੰਦਾ। ਆਪਣੇ ਪੰਜਾਬ ਵਾਲਿਆਂ ਦੇ ਦਿਲ ਵੱਡੇ ਨੇ, ਕੋਈ ਨਾ ਜੇ ਪੰਜ ਦਸ ਪਰਸੈਂਟ ਕੋਈ ਲੈ ਗਏ, ਊਂ ਤਾਂ ਉਹਨਾਂ ਦੀ ਮਾੜੀ ਗੱਲ ਹੈ ਜਿਹੜੇ ਗਲਤ ਲਿਜਾ ਰਹੇ ਨੇ। ਇਹ ਹੁੰਦਾ ਹੀ ਹੁੰਦਾ ਹੈਗਾ, ਜਦੋਂ ਆਪਾਂ ਕੋਈ ਚੀਜ਼ ਵੰਡਦੇ ਹਾਂ ਨਾ ਤਾਂ ਉਹਦੀ ਦੁਰਵਰਤੋਂ ਵੀ ਹੋ ਜਾਂਦੀ ਹੈ ਵਿੱਚ ਦੀ। ਚਲ ਆਪਾਂ ਆਪਣੇ ਵੱਲੋਂ ਸੇਵਾ ਕਰ ਰਹੇ ਨਾ, ਆਪਾਂ ਸਾਰੀ ਸੇਵਾ ਲੈ ਕੇ ਜਾਂਦੇ ਹਾਂ। ਹੁਣ ਉੱਧਰ ਬਹੁਤ ਚੀਜ਼ਾਂ ਆ ਗਈਆਂ, ਜਿਹੜੀਆਂ ਟੀਮਾਂ ਗਈਆਂ ਹੋਈਆਂ ਨੇ, ਸੰਸਥਾਵਾਂ, ਉਹਨਾਂ ਨੂੰ ਫੋਨ ਕਰਕੇ ਪੁੱਛਿਓ। ਇਹ ਤੋਂ ਬਾਅਦ ਦਸ ਵੀਹ ਦਿਨ ਠਹਿਰ ਕਰਕੇ ਆਪਾਂ ਉਦੋਂ ਬਾਅਦ ਫੇਰ ਚੱਲਾਂਗੇ। ਉਹ ਉਦੋਂ ਕੀ ਲੋੜ ਹੈਗੀ, ਫਿਰ ਆਪਾਂ ਨੂੰ ਪੈਸਿਆਂ ਦੀ ਲੋੜ ਪਊ। ਪੈਸਿਆਂ ਦੀ ਕਿਉਂ ਲੋੜ ਪਊਗੀ? ਪੈਸਾ ਇਕੱਠਾ ਕਰਕੇ ਆਪਾਂ ਨੂੰ ਡੀਜ਼ਲ ਖਰੀਦਣਾ ਪਊ, ਉੱਥੋਂ ਰੇਤਾ ਵੀ ਚੱਕਣਾ ਉਹਨਾਂ ਜਿਹੜਾ ਦਰਿਆ ਦਾ ਆਇਆ। ਤਾਂ ਮੇਰੇ ਵੀਰੋ ਬੇਨਤੀ ਹੈ ਵੀ ਹੁਣ ਤੁਸੀਂ ਨਾ ਸਮਾਨ ਉੱਥੇ ਵਗ ਗਿਆ, ਜਿਹੜੀਆਂ ਟੀਮਾਂ ਗਈਆਂ ਹੋਈਆਂ ਨੇ ਉਹਨਾਂ ਨਾਲ ਰਾਬਤਾ ਕਰਕੇ ਵੀ ਇੱਥੇ ਲੋੜ ਆ ਤਾਂ ਕਰਿਓ, ਨਹੀਂ ਉੱਥੇ ਬਹੁਤ ਸਮਾਨ ਵਗ ਗਿਆ। ਉੱਥੇ ਹਰਿਆਣੇ ਵਾਲੇ ਵੀ ਪਹੁੰਚ ਚੁੱਕੇ ਨੇ, ਰਾਜਸਥਾਨ ਵਾਲੇ ਵੀ ਆ ਗਏ, ਹੋਰ ਵੀ ਆ ਰਹੇ ਨੇ ਯੂਪੀ ਤੋਂ ਵੀ, ਸਾਰੀਆਂ ਸਟੇਟਾਂ ਜਿਹੜੀਆਂ ਆਪਣੀ ਭਾਈਵਾਲ ਨੇ ਲਵੇ ਲਵੇ ਵਾਲੀਆਂ ਆ ਰਹੀਆਂ ਨੇ। ਛੋਟਾ ਵੀਰ ਹਰਿਆਣਾ ਆ ਰਿਹਾ ਹੈਗਾ, ਰਾਜਸਥਾਨ ਵਾਲੇ ਵੀ ਪਹੁੰਚ ਗਏ ਨੇ, ਸਾਰੇ ਹੀ ਪਹੁੰਚ ਰਹੇ ਨੇ। ਇਸ ਕਰਕੇ ਬੇਨਤੀ ਆ ਵੀ ਆਪਾਂ ਹੁਣ ਆਪਣੀ ਇਹਨੂੰ ਪਾਵਰ ਨੂੰ ਮਾੜਾ ਜਿਹਾ ਹਜੇ ਸਲੋਅ ਕਰ ਲਓ, ਕਾਰਨ ਕਿ ਜਿਹੜੇ ਇਹ ਚੀਜ਼ਾਂ ਗਈਆਂ ਇਹਨੂੰ ਲੱਗ ਜਾਂਦੇ, ਉਦੋਂ ਬਾਅਦ ਆਪਾਂ ਨੂੰ ਪੈਸੇ ਹੋਰ ਚੀਜ਼ ਦੀ ਲੋੜ, ਉਦੋਂ ਬਾਅਦ ਆਪਾਂ ਦੁਬਾਰੇ ਫੇਰ ਚੱਲਾਂਗੇ। ਉਹ ਬੰਦਿਆਂ ਨੂੰ ਆਪਾਂ ਨੂੰ ਪਤਾ ਆ, ਹਰਿਆਣਾ, ਰਾਜਸਥਾਨ ਅਤੇ ਯੂਪੀ ਵਾਲੇ ਅਤੇ ਆਪਣੇ ਸਾਰੇ ਭਾਈਚਾਰੇ ਇਕੱਠੇ ਹੋ ਗਏ। ਅਤੇ ਮੈਂ ਸੁਣਿਆ ਅੱਜ ਖਬਰ ਦੇਖੀ ਅਤੇ ਆਪਣੇ ਦੇਸ਼ ਦਾ ਖੇਤੀਬਾੜੀ ਮੰਤਰੀ ਵੀ ਉੱਥੇ ਪਹੁੰਚਿਆ ਹੈਗਾ। ਬਹੁਤ ਬਹੁਤ ਧੰਨਵਾਦ, ਧੰਨਵਾਦ ਹੀ ਕਰ ਸਕਦੇ ਆ ਭਾਰਤ ਸਰਕਾਰ ਦਾ ਵੀ ਆ ਗਿਆ ਕੋਈ ਸਾਡੀ ਸਾਰ ਲੈਣ। ਅਤੇ ਅਸੀਂ ਸਾਰਿਆਂ ਨਾਲ ਖੜ੍ਹਦੇ ਹਾਂ, ਸਾਡੇ ਨਾਲ ਜਿਹੜੇ ਜਿਹੜੇ ਖੜ੍ਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ ਜਦ ਫੇਰ ਤੁਹਾਨੂੰ ਕਹਿਣਾ ਕਿ ਬਹੁਤ ਵੀਡੀਓ ਦੇਖਿਆ ਬਾਈ, ਤੁਸੀਂ ਲੜੋ ਭਿੜੋ ਨਾ, ਸੇਵਾ ਕਰੋ, ਕੋਈ ਗੱਲ ਨਹੀਂ। ਉਹ ਮੈਂ ਇੱਕ ਵੀਡੀਓ ਦੇਖਿਆ ਹੁਣ, ਉਹ ਕੋਈ ਕਿਰਨਾ ਬਠਿੰਡੇ ਵਾਲੀ, ਉਹ ਵਿਚਾਰੀ ਬੋਟ 'ਤੇ ਜਾਂਦੀ ਸੀਗੀ, ਚੱਲ ਜਿੰਨਾ ਕੁ ਸਮਾਨ ਲੈ ਕੇ, ਉਹ ਦੂਜੇ ਮੁੰਡੇ ਨੂੰ ਬੁਲਾ ਭਰਾ ਬੋਲਦਾ, ਚੱਲ ਨਾ ਬੋਲੋ ਯਾਰ, ਐਂ ਨਾ। ਜੇ ਕੋਈ ਸੈਲੀਬ੍ਰਿਟੀ ਜਾਂਦਾ, ਜੇ ਗੁਲਾਬ ਸਿੱਧੂ ਹੋ ਗਏ ਬਾਈ ਵਰਗੇ, ਜਿਹੜੇ ਵੀ ਉੱਥੇ ਜਾਂਦੇ, ਉਹਨਾਂ ਨੂੰ ਦੇਖ ਕੇ ਹੋਰ ਯੂਥ ਜਾਂਦਾ। ਜੇ ਕੋਈ ਵੀ ਫੇਮਸ ਬੰਦਾ ਜਾਂਦਾ ਹੈਗਾ, ਕੋਈ ਨਾ ਉਹਨਾਂ ਨੂੰ ਜਾਇਆ ਆਉਂਦੇ ਕਿਹੜਾ, ਉਹਦੇ ਕਰਕੇ ਹੋਰ ਬੰਦੇ ਜਾਂਦੇ ਨੇ। ਇਹ ਸੋਸ਼ਲ ਮੀਡੀਆ ਦੀ ਤਾਕਤ ਹੀ ਇਹੋ ਜਿਹੀ ਆ। ਮੇਰਾ ਵੀਰੋ, ਕਿਸੇ ਨੂੰ ਮੰਦਾ ਚੰਦਾ ਨਾ ਬੋਲੋ, ਕਿਸੇ ਨੂੰ ਨਾ ਬੋਲੋ। ਕਿਵੇਂ ਆ ਓਏ? ਅੱਛਾ, ਤਕੜਾ?
ਠੀਕ ਹੈ, ਠੀਕ ਹੈ ਜੀ, ਠੀਕ ਹੈ। ਵਧੀਆ।
ਵਧੀਆ, ਓਕੇ, ਵਧੀਆ ਜੀ ਲੱਗਿਆ?
ਹੂੰ। ਵਧੀਆ ਵਧੀਆ ਵਧੀਆ।
ਜੀ ਲੱਗਣ ਨੂੰ ਕਿਹੜਾ ਬਾਹਰੋਂ ਆਇਆ ਗਿਆ।
ਹਾਂ, ਮੈਂ ਕੀ ਹੈ, ਬਾਹਰੋਂ ਆਇਆ ਕੈਨੇਡਾ ਚੋਂ।
ਮੈਂ ਕਹਿੰਦਾ ਨੀਂਦ ਵਧੀਆ ਆਉਂਦੀ ਆ।
ਹੈਂ, ਵਧੀਆ ਵਧੀਆ।
ਅੱਛਾ, ਹੋਰ ਦੱਸ।
ਠੀਕ ਠਾਕ।
ਕੋਈ ਗੱਲਬਾਤ?
ਬਹੁਤ ਵਧੀਆ। ਇੱਕ ਰੱਬ ਧੱਕਾ ਕਰੀ ਜਾਂਦਾ, ਮੀਂਹ ਬਾਹਲਾ ਪਈ ਜਾਂਦਾ।
ਐਂ ਰੱਬ ਦਾ ਧੱਕਾ ਕਰੀ ਜਾਂਦਾ, ਜ਼ਿਆਦਾ ਕਰੀ ਜਾਂਦਾ ਹੈ ਨਾ।
ਜ਼ਿਆਦੇ ਕਰਦਾ, ਨਜਾਇਜ਼ ਕਰਦਾ।
ਹਾਂ, ਕੀ ਕਹਿਣਾ ਚਾਹੁੰਦਾ ਗਾ ਲੋਕਾਂ ਵਾਸਤੇ? ਪਾਣੀ ਆ ਗਿਆ ਨਾ,
ਉਹ ਲੋਕਾਂ ਦੀਆਂ ਫਸਲਾਂ ਮਰੀ ਜਾਂਦੀਆਂ ਨੇ, ਫਸਲਾਂ ਬਹੁਤ ਨੁਕਸਾਨ ਹੋਈ ਜਾਂਦਾ ਹੈ।
ਉਹ ਨੁਕਸਾਨ ਜ਼ਿਆਦਾ ਹੋ ਗਿਆ ਨਾ।
ਨੁਕਸਾਨ ਵੱਧ ਹੋ ਗਿਆ।
ਚੱਲ ਕਰੂ ਰੱਬ ਮਿਹਰ।
ਹਾਂ, ਕਰੂ, ਕਰੇ ਕਿਵੇਂ ਨਾ, ਮਦਦ ਕਰੂ।
ਹਾਂ, ਬਸ ਲੋਕਾਂ ਨੂੰ ਵੱਧ ਤੋਂ ਵੱਧ ਮਦਦ ਕਰਨੀ ਇੱਕ ਦੂਜੇ ਦੀ, ਹਨਾ?
ਹਾਂ, ਮਦਦ ਫੇਰ ਜਾ ਕੇ ਕਰੂ।
ਹਾਂ, ਚੱਲ ਠੀਕ।
ਇੱਕ ਦੂਜਾ ਦੂਜੇ ਦੀ ਮਦਦ ਕਰੇ ਇਹ ਫੇਰ ਜਾ ਕੇ।
ਹਾਂ, ਇਹ ਤੁਹਾਡੇ ਵੇਲੇ ਵੀ ਹੜ੍ਹ ਆਏ ਸੀਗੇ?
ਤਿੰਨ ਵਾਰੀ ਆ ਗਿਆ ਮੇਰੀ ਉਮਰ 'ਚ ਇਹ। ਆ ਗਿਆ ਮੇਰੀ ਉਮਰ 'ਚ ਤਿੰਨ ਵਾਰੀ।
ਕਿੰਨੇ ਵਾਰ? ਅੱਛਾ, ਤਿੰਨ ਵਾਰੀ ਹੜ੍ਹ ਆ ਗਿਆ ਤੇਰੀ ਉਮਰ 'ਚ। ਇੱਕ ਤਾਂ ਅਠਾਸੀ 'ਚ ਆ ਗਿਆ।
ਹਾਂ,
ਨਹੀਂ, ਫਿਰ ਤਾਂ ਚਾਰ ਵਾਰ ਹੋ ਗਏ। ਨਹੀਂ, ਪਰ ਇੱਥੇ ਤਿੰਨ ਵਾਰ।
ਨਹੀਂ, ਪਾਣੀ ਤਿੰਨ ਵਾਰ ਹੀ ਆਇਆ ਬਾਹਰੋਂ।
ਅੱਛਾ।
ਉਦੋਂ ਮੀਂਹ ਨਹੀਂ ਸੀ ਪੈਂਦਾ, ਇਕੱਲਾ ਪਾਣੀ ਆਉਂਦਾ ਸੀ।
ਹਾਂ। ਹੁਣ ਮੀਂਹ।
ਆਹ ਟਿੱਬਿਆਂ ਦੇ ਸਹਿਣਾ ਸੈਂ ਦੀ ਇੱਧਰ ਨੂੰ ਸਹਿਣ ਤੇ ਟਿੱਬਿਆਂ ਦੇ, ਜਿਵੇਂ ਆਪਣਾ ਸੁਖਾਨੰਦ ਦਾ ਬਾਬੇ ਦੀ ਇਹਦੇ ਮਗਰ ਬਸ ਉਹ ਪਾਣੀ ਉੱਧਰ ਨੂੰ ਜਾਂਦਾ।
ਅੱਛਾ ਅੱਛਾ। ਹਾਂ। ਸਹਿਣ ਦਾ ਮਤਲਬ? ਅੱਛਾ, ਜਿੱਧਰ ਨੂੰ ਢਾਲ ਹੁੰਦੀ।
ਹਾਂ, ਢਾਲ ਹੋਈ।
ਅੱਛਾ ਅੱਛਾ। ਕਿੰਨਾ ਕਿੰਨਾ ਪਾਣੀ ਸੀ?
ਪਾਣੀ ਬਹੁਤ ਜ਼ਿਆਦਾ ਆ।
ਹੁਣ ਕਹਿੰਦੇ ਅੱਠ ਅੱਠ ਦਸ ਦਸ ਫੁੱਟ ਆਪਣੇ।
ਪਾਣੀ ਕਿਹੜਾ ਇੱਥੇ ਆਪਣੇ ਇੰਨਾ ਆਇਆ।
ਹਾਂ
ਆਪਾਂ ਇਹਨਾਂ ਦੇ ਉੱਡਦਾ ਅਮਰਜੀਤ ਕੇ ਘਰ ਵੀ ਦੀ ਲੰਘ ਕੇ ਆਪਣੇ ਟਿੱਬਿਆਂ ਤੇ ਜਾਂਦੇ ਹੁੰਦੇ ਸਾਰੇ ਬਾਹਰ।
ਹਾਂ। ਅੱਛਾ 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 ਅੱਛਾ, ਇੰਨਾ ਬਣਿਆ। ਤੇਰੀ ਉਮਰ 'ਚ ਤਾਂ ਫਿਰ ਆਪਣੇ ਏਰੀਏ 'ਚ ਤਿੰਨ ਵਾਰਾਂ ਤੇਰੀ ਉਮਰ 'ਚ ਹੜ੍ਹ ਆ ਗਿਆ।
ਇੰਨਾ ਬੁੜੀਆਂ ਵੀ ਉੱਧਰ ਹੀ ਜਾਂਦੀਆਂ, ਬੰਦੇ ਵੀ ਉੱਧਰ ਜਾਂਦੇ। ਹਾਂ, ਤਿੰਨ, ਹਾਂ, ਤਿੰਨ ਵਾਰੀ ਆ ਗਏ।
ਓਕੇ, ਲਓ ਵੀ ਚਾਚੇ ਦੀ ਉਮਰ 'ਚ ਤਿੰਨ ਵਾਰਾਂ ਹੜ੍ਹ ਆ ਗਿਆ, ਦੋ ਵਾਰਾਂ ਮੇਰੀ ਉਮਰ 'ਚ ਆ ਗਿਆ ਭਾਈ, ਤੇਈ 'ਚ ਆ ਗਿਆ ਆ, ਪੱਚੀ 'ਚ ਆ ਗਿਆ। ਚਲ ਆਪਣੇ ਏਰੀਏ 'ਚ ਨਹੀਂ ਆਇਆ, ਇੱਧਰ ਆ ਗਿਆ ਸੀਗਾ। ਸਾਡਾ ਬਾਬੇ ਦੀ ਮਿਹਰ ਆ, ਬਾਬਾ ਗੁਰੂ ਤੇਗ ਬਹਾਦਰ ਜੀ ਦੀ। ਸਾਡੇ ਤਾਂ ਭਾਈ ਹਜੇ ਇਲਾਕੇ 'ਚ ਆ ਮੇਰੇ ਮਾਲਕ ਦੀ ਮਿਹਰ ਆ, ਬਾਬਾ ਗੁਰੂ ਤੇਗ ਬਹਾਦਰ ਜੀ, ਸਾਡੇ ਹਿੰਦ ਦੀ ਚਾਦਰ, ਇਹਦੀ ਮਿਹਰ ਹੈਗੀ। ਇਹਦੀ ਮਿਹਰ ਕਰਕੇ ਬਚੇ ਬੈਠੇ ਅਸੀਂ ਤਾਂ, ਹਨਾ ਜੀ?
ਹੂੰ ਹੂੰ ਵੱਧ।
ਹਾਂ, ਇਹ ਸਾਡੇ ਇਹਨਾਂ ਦੀ ਜਿਹੜੀ ਧਰਤੀ ਇੱਧਰ ਚਰਨ ਛੋਹ ਧਰਤੀ ਆ ਸਾਡੇ ਕੰਨੀ।